ਖਿਡਾਰੀਆਂ ਨੂੰ ਵੱਖ-ਵੱਖ ਕੁਐਸਚਨ। ਜਲਾਲਪੁਰੀਆ, ਤੇਰੇ ਵਾਸਤੇ ਬਹੁਤ ਸਾਰੀ ਡਿਮਾਂਡ ਹੈ। ਭਾਜੀ ਕਹਿੰਦੇ ਪਾਲੇ ਨੂੰ ਪੁੱਛ ਦੋ ਵੀ ਉਹ ਕਿਹੜੇ ਗਾਇਕ ਦੇ ਗਾਣੇ ਸੁਣਦਾ। ਮੈਂ ਕਿਹਾ ਗਾਇਕ ਉਹਦੇ ਬਹੁਤ ਸਾਰੇ ਯਾਰ ਨੇ, ਪਰ ਪਾਲਾ ਗਾਇਕਾਂ ਦੀ ਗੱਲ ਨਹੀਂ, ਇੱਕ ਪੰਜਾਬੀ ਫਿਲਮਾਂ ਦਾ ਹੀਰੋ ਦੱਸ ਦੇ ਵੀ ਕਿਹੜਾ ਤੈਨੂੰ ਵਧੀਆ ਲੱਗਦਾ, ਜਿਹਦੀ ਦਿੱਖ ਬਹੁਤ ਵਧੀਆ ਲੱਗਦੀ। ਖੜੇ ਹੋ ਕੇ ਦੱਸਣਾ ਪੈਣਾ ਕਿਉਂਕਿ ਇਹ ਸਤਕਾਰ ਹੋਊਗਾ। ਸੋ ਪਾਲਾ ਜਲਾਲਪੁਰੀਆ ਦੱਸੇਗਾ ਪੰਜਾਬੀ ਫਿਲਮਾਂ ਦਾ ਕਿਹੜਾ ਹੀਰੋ ਜਿਹਦੀ ਦਿੱਖ ਵਧੀਆ ਹੈ।
ਭਾਜੀ, ਫਿਲਮਾਂ ਤਾਂ ਉੱਦਾਂ ਮੈਂ ਬਹੁਤ ਘੱਟ ਦੇਖਦਾ, ਪਰ ਗੁੱਗੂ ਗਿੱਲ ਨੂੰ ਦੇਖਦਾ।
ਕਹਿੰਦਾ ਮੈਂ ਗੁੱਗੂ ਗਿੱਲ ਨੂੰ ਪਸੰਦ ਕਰਦਾ। ਤਾੜੀਆਂ ਮਾਰਦੇ ਜੀ ਇੱਕ ਵਾਰੀ ਜ਼ੋਰਦਾਰ। ਗੁੱਗੂ ਗਿੱਲ ਫੜੇ ਜਲਾਲਪੁਰੀਏ ਪਾਲੇ ਦੇ ਵਿਰਲੇ ਹੀ ਨੇ ਮੁੜਦੇ। ਜੱਟ ਹਾਥੀ ਤੇ ਗੁੱਗੂ ਗਿੱਲ, ਇਹ ਤਿੰਨੋਂ ਝੂਮ ਝੂਮ ਕੇ ਤੁਰਦੇ। ਜੱਟ ਹਾਥੀ ਤੇ ਗੁੱਗੂ ਗਿੱਲ, ਇਹ ਤਿੰਨੋਂ ਝੂਮ ਝੂਮ ਕੇ ਤੁਰਦੇ। ਲਓ ਸ਼ੁਭ ਇੱਛਾਵਾਂ ਨੇ ਇਹਨਾਂ ਨੌਜਵਾਨਾਂ ਦੇ ਵਾਸਤੇ। ਪੰਜਾਬੀ ਸੱਭਿਆਚਾਰ, ਇਹ ਤਾਂ ਕਮੈਂਟਰੀ ਦੇ ਨਾਲ ਸੇਵਕਾ ਮਸਾਲਾ ਆ, ਸੋ ਨਾਲ ਦੀ ਨਾਲ ਥੋੜਾ ਜਿਹਾ ਦਿਮਾਗ ਹੋਰ ਪਾਸੇ ਵੀ ਲੱਗਦਾ।
ਬਿਲ
ਪੰਜਾਬੀ ਸੱਭਿਆਚਾਰ, ਪੰਜਾਬੀ ਵਿਰਸਾ। ਲਓ ਖੇਡ ਕਬੱਡੀ ਜੁੜੀਏ ਮੈਦਾਨ ਦੇ ਨਾਲ।
ਬਿਲ ਬਿਲਕੁਲ ਮੱਖਣ ਅਲੀ ਜੀ, ਗੱਲ ਦੇਖੋ ਕਿੱਧਰ ਨੂੰ ਜਾਂਦੀ ਹੈ ਵੀ ਦੁਨੀਆ ਜਲਾਲਪੁਰੇ ਪਾਲੇ ਦੀ ਫੈਨ ਹੈ ਤੇ ਗਾਹਾਂ ਪਾਲਾ ਗੁੱਗੂ ਗਿੱਲ ਦਾ ਫੈਨ ਹੈ, ਤੇ ਮੈਨੂੰ ਇਹ ਆਸ ਜ਼ਰੂਰ ਹੈ ਵੀ ਗੁੱਗੂ ਗਿੱਲ ਵੀ ਆਪਣੀ ਜ਼ਿੰਦਗੀ ਦੇ ਵਿੱਚ ਕਿਸੇ ਨਾ ਕਿਸੇ ਨਾ ਕਿਸੇ ਦਾ ਫੈਨ ਆ ਜਿਹੜਾ ਉਹ ਜ਼ਰੂਰ ਹੋਵੇਗਾ। ਇਹ ਦੁਨੀਆ ਹੈ, ਇਹ ਚਲੋ ਚਲੀ ਦਾ ਮੇਲਾ ਹੈ, ਇੱਕ ਤੁਰਿਆ ਇੱਕ ਆਇਆ, ਇਹ ਦੁਨੀਆ ਦੇ ਗੱਲ ਚੱਲਦੀ ਹੈ। ਦੁਨੀਆ ਪਾਲੇ ਦੀ ਫੈਨ, ਪਾਲਾ ਗੁੱਗੂ ਗਿੱਲ ਦਾ ਫੈਨ, ਦੁਨੀਆ ਸ਼ੀਲੂ ਦੀ ਫੈਨ, ਸ਼ੀਲੂ ਕਹਿੰਦਾ ਮੈਨੂੰ ਕਰਨ ਔਜਲਾ ਜਿਹੜਾ ਸੁਣਨਾ ਪਸੰਦ ਹੈ। ਇਹ ਗੱਲਾਂ ਨੇ ਸਮੇਂ ਦੀਆਂ। ਫਾਈਨਲ ਮੈਚ ਆਪਾਂ ਜਲਦੀ ਨਾਲ ਸ਼ੁਰੂ ਕਰਵਾ ਦਈਏ।
ਸਾਡੀਆਂ ਰੋਜ਼ਾਨਾ ਅਪਡੇਟ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਅਸੀਂ ਡੇਲੀ ਅਪਡੇਟ ਵੀਡੀਓ ਪਾਉਂਦੇ ਰਹਿੰਦੇ ਹਾਂ।